ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ Bnn24 News, ਮੇਰੇ ਨਾਲ ਲਵੀ। ਅੱਜ ਤੁਹਾਨੂੰ ਦੱਸ ਦਈਏ, ਅਸੀਂ ਪਹੁੰਚੇ ਵੈਸਟ ਵਿਊ ਪਲਾਜ਼ਾ। ਇੱਥੇ ਪਿਕਚਰ ਲੱਗੀ ਸੀ ਗਿੱਪੀ ਗਰੇਵਾਲ ਦੀ, ਜੋ ਕਿ ਕੁਝ ਦਿਨਾਂ ਤੋਂ ਵਿਵਾਦਾਂ 'ਚ ਸੀ। ਅੱਜ ਉਹ ਪਿਕਚਰ ਦੇ ਰਿਵਿਊ ਲੈਣ ਲਈ ਅਸੀਂ ਮੌਕੇ ਤੇ ਪਹੁੰਚੇ ਸੀ ਤੇ ਜਿੱਥੇ ਦਰਸ਼ਕਾਂ ਨਾਲ ਗੱਲਬਾਤ ਕੀਤੀ, ਦਰਸ਼ਕਾਂ ਨੇ ਬਹੁਤ ਹੀ ਵਧੀਆ ਰਿਵਿਊ ਦਿੱਤੇ, ਦੱਸਿਆ ਕਿ ਸਿੱਖੀ ਤੋਂ ਪ੍ਰੇਰਿਤ ਹੋ ਕੇ ਜੋ ਮੂਵੀ ਬਣੀ ਹੈ, ਨੌਜਵਾਨ ਪੀੜ੍ਹੀ ਨੂੰ ਦੇਖਣ ਦੀ ਜ਼ਰੂਰਤ ਹੈ। ਇੱਕ ਵੱਡਾ ਸਵਾਲ ਸੀ ਕਿ ਵਿਵਾਦ ਹੋ ਰਿਹਾ ਸੀ, ਪਰ ਵਿਵਾਦ ਦਾ ਜ਼ਿਕਰ ਅੱਜ ਕਿਤੇ ਵੀ ਨਜ਼ਰ ਨਹੀਂ ਆਇਆ। ਕਈ ਦਰਸ਼ਕਾਂ ਨਾਲ ਗੱਲਬਾਤ ਕੀਤੀ, ਉੱਥੇ ਹੀ ਭਾਰੀ ਗਿਣਤੀ ਦੇ ਵਿੱਚ ਲੋਕ ਉਤਸ਼ਾਹ ਦੇ ਨਾਲ ਇਹ ਮੂਵੀ ਦੇਖਣ ਆ ਰਹੇ ਨੇ। ਮਾਤਾ ਜੀ, ਜਿਸ ਤਰ੍ਹਾਂ ਕਿ ਵੈਸਟ ਵਿਊ ਪਲਾਜ਼ਾ ਪਹੁੰਚੇ ਹੋ ਗਿੱਪੀ ਗਰੇਵਾਲ ਦੀ ਨਵੀਂ ਮੂਵੀ ਦੇਖਣ ਲਈ, ਬੜੇ ਵਿਵਾਦਾਂ 'ਚ ਉਲਝੀ ਹੋਈ ਸੀ, ਕੀ ਕਹਿਣਾ ਚਾਹੋਗੇ?
ਹਾਂਜੀ, ਇਹ ਮਤਲਬ ਸਾਡੇ ਸਿੱਖੀ ਕੌਮ ਵਾਸਤੇ ਬਹੁਤ ਵੱਡਾ ਸੁਨੇਹਾ। ਇਹ ਸਾਡੇ ਬੱਚਿਆਂ ਨੂੰ ਇਤਿਹਾਸ ਬਾਰੇ ਬਹੁਤ ਜ਼ਿਆਦਾ ਚਾਨਣਾ ਪਾਉਂਦੀ ਆ। ਸਾਨੂੰ ਸਿੱਖੀ ਨੂੰ ਪ੍ਰਫੁੱਲਤ ਕਰਨ ਵਾਸਤੇ ਇਸ ਵਿਸਾਖੀ ਦੇ ਦਿਹਾੜੇ ਉੱਤੇ ਬਹੁਤ ਹੀ ਵੱਡਾ ਤੋਹਫਾ ਹੈ।
ਜਿਸ ਤਰ੍ਹਾਂ ਕਿ ਨੌਜਵਾਨ ਪੀੜ੍ਹੀ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਜੀ ਇਸ ਮੂਵੀ ਨੂੰ ਲੈ ਕੇ?
ਅਸੀਂ ਨੌਜਵਾਨ ਪੀੜ੍ਹੀ ਨੂੰ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਸਿੱਖ ਕੌਮ ਨੂੰ ਪ੍ਰਫੁੱਲਤ ਕਰਨ ਵਾਸਤੇ ਸਿੱਖੀ ਵੱਲ ਧਿਆਨ ਦਿਓ।
ਜੀ, ਅੱਜ ਪਹੁੰਚੇ ਹੋ ਵੈਸਟ ਵਿਊ ਪਲਾਜ਼ਾ ਤੇ ਮੂਵੀ ਦਾ ਰਿਵਿਊ ਲੈਣਾ ਸੀ, ਅਕਾਲ ਮੂਵੀ ਆਈ ਹੈ ਗਿੱਪੀ ਗਰੇਵਾਲ ਦੀ, ਕੀ ਕਹਿਣਾ ਚਾਹੋਗੇ?
ਭਾਜੀ, ਬਹੁਤ ਸੋਹਣੀ ਮੂਵੀ ਹੈ ਤੇ ਸਾਰੇ ਪਰਿਵਾਰ ਨੂੰ ਆਉਣਾ ਚਾਹੀਦਾ ਦੇਖਣ ਲਈ। ਸਾਨੂੰ ਸਿੱਖੀ ਨਾਲ ਜੋੜਦੀ ਹੈ। ਬਹੁਤ ਸੋਹਣੀ ਮੂਵੀ ਹੈ ਭਾਜੀ, ਸਾਰਿਆਂ ਆਓ ਦੇਖੋ। ਮੈਂ ਬਹੁਤ ਵਧੀਆ ਰਿਵਿਊ ਦੂੰਗਾ ਚੀਜ਼ ਨੂੰ।
ਨਹੀਂ ਤੇ ਤੁਸੀਂ ਅੱਜ ਆਪਣੇ ਪਰਿਵਾਰ ਨਾਲ ਪਹੁੰਚੇ ਸੀ ਇੱਥੇ ਮੂਵੀ ਦੇਖਣ?
ਬਿਲਕੁਲ, ਮੇਰੇ ਨਾਲ ਪਰਿਵਾਰ, ਘਰ ਦੇ ਸਾਰੇ ਨਾਲ ਆਏ ਨੇ।
ਕਿੱਦਾਂ ਦਾ ਲੱਗਿਆ ਮੂਵੀ ਦੇਖ ਕੇ?
ਬਹੁਤ ਵਧੀਆ ਸਰ, ਸਿੱਖੀ ਨਾਲ ਜੋੜਦੀ ਆ। ਸਾਨੂੰ ਬਹੁਤ ਮਾਣ ਹੈ ਇਸ ਮੂਵੀ ਦੇਖਣ ਲਈ।
ਆਪਣੇ ਨਾਲ ਦੇ ਯੂਥ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਨਸ਼ਿਆਂ ਨੂੰ ਛੱਡ ਕੇ ਸਿੱਖੀ ਵੱਲ ਚਲੋ ਤੇ ਇੱਕ ਚੰਗੇ ਇਨਸਾਨ ਬਣੋ, ਚੰਗਾ ਕਿਰਦਾਰ ਨਿਭਾਓ।
ਜੀ, ਗੱਲ ਕਰਦੇ ਹਾਂ, ਅਕਾਲ ਮੂਵੀ ਦੇਖਣ ਪਹੁੰਚੇ ਹੋ, ਜਿਸ ਤਰ੍ਹਾਂ ਕਿ ਕੰਟਰੋਵਰਸੀ ਬੜੀ ਚੱਲ ਰਹੀ ਸੀ, ਪਿਕਚਰ ਤੇ ਬੜੇ ਮੁੱਦੇ ਖੜੇ ਹੋ ਰਹੇ ਸੀ, ਅੱਜ ਮੂਵੀ ਦੇਖ ਕੇ ਆਏ ਹੋ, ਕੀ ਕਹਿਣਾ ਚਾਹੋਗੇ?
ਨਹੀਂ ਸਰ, ਮੂਵੀ ਬਹੁਤ ਵਧੀਆ। ਇੱਦਾਂ ਦਾ ਕੋਈ ਸਾਨੂੰ ਤਾਂ ਕੋਈ ਲੱਗਿਆ ਨਹੀਂ ਹੈਗਾ ਵੀ ਜਿੱਦਾਂ ਕਹਿ ਦਿੰਦੇ ਨੇ ਵੀ ਇਹ 'ਚ ਇੱਦਾਂ ਵਾ ਇੱਦਾਂ, ਸਾਨੂੰ ਕੁਛ ਨਹੀਂ ਲੱਗਿਆ। ਵਧੀਆ ਮੂਵੀ ਆ, ਆਪਾਂ ਕਹਿੰਦਾ ਸਭ ਨੂੰ ਦੇਖਣੀ ਚਾਹੀਦੀ ਹੈ ਜੀ। ਤੇ ਵਧੀਆ, ਕੋਈ ਇੱਦਾਂ ਨੈਗੇਟਿਵ ਚੀਜ਼ ਨਹੀਂ ਸੀਗੀ ਵੀ ਜੋ ਮੁੱਦਾ ਉਠਾ ਰਹੇ ਨੇ ਇੰਨਾ ਲੋਕ। ਸਭ ਨੂੰ ਦੇਖਣੀ ਚਾਹੀਦੀ ਹੈ, ਵਧੀਆ ਮੂਵੀ ਸੀਗੀ।
ਜਿਸ ਤਰ੍ਹਾਂ ਕਿ ਗੱਲ ਕਰਦੇ ਹਾਂ, ਤੁਸੀਂ ਵੀ ਯੂਥ ਹੋ ਤੇ ਆਪਣੇ ਨਾਲ ਦੇ ਯੂਥ ਨੂੰ ਕੀ ਮੈਸੇਜ ਦੇਣਾ ਚਾਹੋਗੇ, ਜਿਸ ਤਰ੍ਹਾਂ ਅਕਾਲ ਮੂਵੀ ਨੂੰ ਲੈ ਕੇ ਬੜੀਆਂ ਚਰਚਾਵਾਂ ਛਿੜੀਆਂ ਹੋਈਆਂ ਨੇ?
ਹਾਂਜੀ ਸਰ, ਮੈਂ ਕਹਿੰਦਾ ਹਰ ਇੱਕ ਯੂਥ ਨੂੰ ਇਹ ਮੂਵੀ ਦੇਖਣੀ ਚਾਹੀਦੀ ਹੈ ਜੀ ਤੇ ਵਧੀਆ ਮੂਵੀ ਹੈ ਜੀ ਇਹ।